ਨਾਬਾ ਪਲੱਸ ਕਾ ਕਲਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਬਾ ਦੇ ਵਿੱਚ ਰਾਈਟ ਜਿਹੜੀ ਸਖ ਸੰਸਥਾ ਹੈ ਦੀ ਇੱਥੇ ਕਰਵਾਇਆ ਗਿਆ ਨਾਬਾ ਦੇ ਵਿੱਚ ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ ਤੇ ਨਿਚੋੜ ਇਹ ਹੈ ਜੀ ਕਿ ਨਸ਼ੇ ਜਿਹੜੇ ਆ ਪੰਜਾਬ ਨਸ਼ਾ ਮੁਕਤ ਹੋ ਸਕਦਾ ਆ ਪਾ ਸਾਰੇ ਨਸ਼ਾ ਮੁਕਤ ਹੋ ਸਕਦਾ ਆ ਦੁਨੀਆ ਨਸ਼ਾ ਮੁਕਤ ਹੋ ਸਕਦੀ ਆ ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜੀ ਮਦਦ ਕਰ ਸਕਦਾ ਪੋਲੀਟਿਕਲ ਸਮਾਜ ਥੋੜੀ ਮਦਦ ਕਰ ਸਕਦੀ ਹੈ ਜੀ ਇੱਕ ਕਾਨੂੰਨ ਬਣਾਇਆ ਜਾ ਸਕਦਾ ਸਖਤੀ ਕੀਤੀ ਜਾ ਸਕਦੀ ਹੈ ਜ਼ਿਲ੍ਹਾ ਚ ਬੰਦ ਕੀਤਾ ਜਾ ਸਕਦਾ ਜੀ ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ ਸਰਕਾਰ ਦੇ ਜੇ ਅਸੀਂ ਹਰ ਹਾਲ ਤੇ ਵੀ ਤੁਹਾਡੇ ਨਾਲ ਔਰ ਕੋਈ ਵੀ ਐਸਾ ਗਲਤ ਅੰਸਰ ਸਾਡੇ ਪਿੰਡ ਸਾਡੇ ਸ਼ਹਿਰ ਚ ਕਿਤੇ ਅਸੀਂ ਆਊਗਾ ਤਾਂ ਅਸੀਂ ਰਾਈਟ ਵੀ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨੈਟ ਤਰੀਕੇ ਨਾਲ ਉਹਦੀ ਜਾਣਕਾਰੀ ਦਵਾਵਾਂਗੇ ਤਾਂ ਕਿ ਉਹਨੇ ਉੱਥੇ ਕੰਟਰੋਲ ਕੀਤਾ ਜਾ ਸਕੇ ਤਾਂ ਮੇਰਾ ਕਹਿਲਾ ਮਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ ਨਾਬਾ ਦੇ ਵਿੱਚ ਇਸ ਦੀ ਦਾਗਾਦ ਕੀਤਾ ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਸ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਅਫਸਰ ਸਾਹਿਬਾਨ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਬੱਚੇ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਕਹਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ ਘੱਟੋ ਘੱਟ ਆਪ ਅਸੀਂ ਨਸ਼ਾ ਮੁਕਤ ਹੋ ਕੇ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦ ਜਿਹੜਾ ਉਹ ਨਸ਼ਾ ਮੁਕਤੀ ਵਾਲੇ ਪਾਸੇ ਵਧੇਗਾ ਔਰ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡਾ ਵੀ ਬਹੁਤ ਵੱਡਾ ਧਿਆਨ ਇਸ ਗੱਲ ਤੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਹੈ ਇਹ ਗੁਰੂਆਂ ਪੀਰਾਂ ਫਕੀਰਾਂ

और मैं पब्लिक में भी माध्यम भाई अपील करना चाहूँगा कि इस मुहिम से बढ़ चढ़ के हिस्सा लें और कोई कंट्रीब्यूशन करें और अपने जवाब हैं जो स्टूडेंट्स हैं जो नौजवान हैं वो अपनी एनर्जी में

ਮੇਰੇ ਹਿਸਾਬ ਨਾਲ ਇਹ ਇੱਕ ਨੀਲ ਪੱਥਰ ਸਾਬਤ ਹੋਣ ਵਾਲਾ ਕਿਉਂਕਿ ਇਹੋ ਜਿਹੀ ਗੱਲ ਜਦੋਂ মিডিਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਵੇ ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ ਜਿਸ ਤਰੀਕੇ ਦੀ ਮਿਲੀ ਭੁਗਤ ਚਲਦੀ ਹੈ ਸਭ ਜਾਣਦੇ ਪਰ ਜਦੋਂ ਇੱਕ মিডিਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹਨੀ ਹਾਂ ਲਗਭਗ 31 ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਕ੍ਰੂਨ ਹੱਤਿਆ ਦੇ ਵਿਰੋਧਾਵਾਸ ਚੁੱਕਣੀ ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ ਤੇ ਮੈਂ ਸਲੂਟ ਕਰਦੀ ਆ ਮੀਡੀਆ ਨੂੰ ਕਿ ਮੈਂ 10 11 ਸਾਲ ਇਸੇ ਤਰ੍ਹਾਂ ਲੱਗੀ ਰਹੀ ਕੋਈ ਫਾਇਦਾ ਨਹੀਂ ਹੋਇਆ ਜਿਸ ਦੇ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸੇ ਦਿਨ ਤਵਦੀਦੀ ਸ਼ੁਰੂ ਹੋਈ ਸੀ ਉਹਦੇ ਵਿੱਚ ਘਾਟ ਵੀ ਆਈ ਹੈ ਕਿ ਦੋ ਲੋਕ ਸਾਰੇ ਆਮ ਕਹਿੰਦੇ ਸਨ ਹਾਂਜੀ ਮਾਰਦੇ ਆ ਉਹ ਆਵਾਜ਼ ਨਹੀਂ ਕੱਢਦੇ ਗੌਰਨਰ ਤਾਂ ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਨ ਅਸੀਂ ਸਾਰੇ ਹਾਂ ਉਹਦੇ ਵਿੱਚ ਮੀਡੀਆ ਵੱਲੋਂ ਇਹ ਉਠਣੀ ਆਵਾਜ਼ ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬਣੀ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਭ ਉਹਨਾਂ ਨੂੰ ਨਾ ਉਜਾਗਰ ਕਰਕੇ ਸਗੋਂ ਇੱਕ ਪੋਜ਼ਿਟਿਵ ਸੰਦੇਸ਼ ਦਈਏ ਕਿ ਅੱਜ ਜੋ ਛੱਡ ਚੁੱਕੇ ਨੇ ਉਹ ਦੇਖੋ ਸਮਾਜ ਚ ਕੀ ਬਣਾ ਚੁੱਕੇ ਨੇ ਤਾਂ ਉਹ ਵਾਕਈ ਤੁਹਾਨੂੰ ਮੈਂ ਦੱਸ ਦੂੰ ਨੀਲ ਪੱਥਰ ਸਾਬਤ ਹੋ ਰਿਹਾ ਹੈ। ਗਵਰਨਰ ਜਿਹੜਾ ਕਹਿੰਦਾ ਉਹ ਕਹਿਣ ਵੀ ਨਸ਼ਾ ਬਹੁਤ ਜ਼ਿਆਦਾ ਹੈ ਤਾਂ ਕੀ ਆਪਣਾ ਮੈਸੇਜ ਅੱਗੇ ਤੋਂ ਮੈਂ ਕਹਿੰਦਾ ਦੇਖੋ ਜਿੱਥੇ ਜਿੱਥੇ हाई लेवल ਦਾ ਪਤਾ ਜੇ ਬਾਰਡਰ ਤੇ ਜਾ ਕੇ ਉਹ ਤੋਰੇ ਕਰ ਰਹੇ ਆ ਦੇਖੋ ਉਹਨਾਂ ਨੇ ਜੋ ਤੋ ਤਿੰਨ ਗੱਲਾਂ ਮੈਂ ਪਹਿਰੇ ਜ਼ਿਕਰ ਕੀਤੀਆਂ ਸੀ ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਪੋਲਿਟিক্যাল ਜੋ ਨੈਕਸਸ ਹੈ ਜੇ ਤੱਕ ਉਹ ਟੁੱਟੇਗਾ ਨਹੀਂ ਹੋਏਗਾ ਨਹੀਂ ਤਾਂ ਮੈਨੂੰ ਨਹੀਂ ਕਿਹਾ ਸੀ ਕੋਰਨਰ ਸਾਹਿਬ ਉਂਗਲ ਜੋ ਇੱਕ ਸਾਢੇ ਵੱਲ ਚੁੱਕ ਰਿਹਾ ਬਾਕੀ ਦੀਆਂ ਚਾਰ ਤੁਹਾਡੇ ਵੱਲ ਨੇ ਜੇ ਤੁਸੀਂ ਕਹਿ ਰਹੇ ਹੋ ਕਿ ਬਿਊਰੋਕਰੇਟਿਕ ਨਾਲ ਨਾਲ ਇਨਵੋਲਡ ਹੈ ਤਾਂ ਤੁਹਾਡਾ ਹੀ ਅਦੀਨ ਆਂਦੇ ਤੇ ਦੂਸਰੀ ਗੱਲ ਅਹਿਮ ਕਿ ਉਹਨਾਂ ਨੇ ਕਿਹਾ ਕਾਡਰ ਕੰਟਰੋਲ ਮਾਡਲ ਹੈ ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ ਹੈ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਤੁਸੀਂ ਤਾਂ ਰੇਗਿਸਤਾਨ 'ਚ ਸੁੱਕਦੇ ਹੋਗੇ ਨਾ ਇੱਕ ਕੱਲੇ ਪੰਜਾਬੀ ਨੂੰ ਉਹ ਉੱਥੇ ਵੀ ਹਰਾ-ਭਰਾ ਪੰਜਾਬ ਬਣਾ ਦੇਗਾ ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ 'ਤੇ ਵੀ ਵੰਡਿਆ ਜਾਤ-ਪਾਤ ਦੇ ਆਧਾਰ 'ਤੇ ਵੀ ਵੰਡਿਆ ਫਿਰ ਪੋਲਿਟਿਕ ਨਹੀਂ ਵੰਡਦੇ ਸਿਰਫ ਇਹ ਵੰਡ-ਬੰਦ ਕਰਦੇ ਪੰਜਾਬੀ ਰਾਕੇ ਆਪੇ ਹਨ ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲੂਸ਼ਨ ਨਹੀਂ ਉਹ ਤਾਂ ਬਿਮਾਰ ਨੇ ਤਾਂ ਮਤਲਬ ਕਿ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਤੇ ਸੋਲੂਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ ਜਦੋਂ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ ਦੇਖੋ ਨਾ ਉਹਨਾਂ ਹੀ ਘਰਾਂ ਵਿੱਚੋਂ ਬੇਟੀਆਂ ਤੇ ਬੇਟੇ ਟੌਪ ਤੇ ਨਾ ਸਿਰਫ ਖਿਡਾਰੀ ਬਣਦੇ ਨੇ ਟੌਪ ਤੇ ਤੁਸੀਂ ਦੇਖਦੇ ਹੋਗੇ ਸਾਇੰਟਿਸਟ ਵੀ ਬਣਦੇ ਨੇ ਟੌਪ ਤੇ ਬਿਜ਼ਨਸ ਵੂਮੈਨ ਸਾਰਾ ਕੁਝ ਬਣਦਾ ਹੈ ਦਾ ਮਤਲਬ ਹੈ ਕਿ ਕੁਝ ਉਹ ਕਾਰ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਛਿੜਪਰੇ ਨੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਪਰਦੇ ਵਿੱਚ ਬਣੋ ਤਾਂ ਕਿ ਤੁਸੀਂ ਆਪਣੇ ਬੱਚੇ ਨੂੰ ਜਿਹਨੇ ਦੱਸਿਆ ਕਿ ਸਪੋਰਟਸ ਦੇ ਵੱਲ ਤੋਰਨੀ ਪਰ ਉਹਨਾਂ ਸਾਰਿਆਂ ਚ ਸਭ ਤੋਂ ਅਹਿਮ ਹੈ ਕਿ ਆਪਣੀ ਜ਼ੁਬਾਨ ਤੋਂ ਕੁੱਟਣਾ ਨੇ ਕਦੇ ਵੀ ਆਪਣੇ ਇਸ ਸੂਬੇ ਨਾਲ ਟ੍ਰੇਨ ਨਹੀਂ ਕਰ ਸਕਦੇ ਸਾਡੇ ਬੱਚੇ ਪੰਜਾਬੀ ਜ਼ੁਬਾਨ ਤੋਂ ਕੁੱਟ ਚੁੱਕੇ ਨੇ ਸੱਧਿਆਚਾਰ ਤੋਂ ਕੁੱਟ ਚੁੱਕੇ ਨੇ ਭੱਜਣ ਨੂੰ ਕਾਲੇ ਨੂੰ ਸੋ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪਣੀ ਧਰਤੀ ਲਈ ਪਿਆਰ ਸ਼ੁਰੂ ਹੋਏਗਾ ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲੱਭ ਲੈਣਗੇ ਤਬਦੀਲੀ ਉਸੇ ਪੱਲ ਸ਼ੁਰੂ ਹੋ ਜਾਏਗੀ ਕਿਉਂਕਿ ਉਹਨਾਂ ਇਸ ਪਾਸੇ ਵੱਲ ਨਹੀਂ ਜਾਣਗੇ ਤੇ ਪਟਿਆਲਾ ਨਾਬਾ ਪ੍ਰੈਸ ਕਲੱਬ ਨੇ ਜਿਹੜਾ ਇਹ ਪ੍ਰਚਾਰ ਕੀਤਾ ਬਹੁਤ ਵਧੀਆ ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਹੈ ਤੇ ਆਪਣਾ ਸਾਰਿਆਂ ਦਾ ਏਮ ਵੀ ਇੱਥੇ ਆ ਕਿ ਨਸੇ ਤੇ ਢੱਲ ਪਾਉਣੀ ਤੇ ਜੇ ਆਪਾਂ ਇੱਕੋ ਮੰਚ ਤੇ ਇਕੱਠੇ ਹੋ ਕੇ ਇਸ ਪ੍ਰਚਾਰਲੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤਾਂ ਜਰੂਰ ਆਪਾਂ ਨਸੇ ਤੇ ਢੱਲ ਪਾ ਸਕਾਂਗੇ ਕਿੰਨਾ ਲੱਗਦਾ ਵੀ ਜਿਹੜਾ ਕਿਦਾਂ ਖਤਮ ਆਊਗਾ ਜਿਵੇਂ ਆਪਾਂ ਸਕੂਲ ਨਾਲ ਲੈ ਕੇ ਵੇਅਰ ਕਰੀਏ ਬੱਚਿਆਂ ਦੀਆਂ ਹੋ ਰਹਿਣ ਅੱਗੇ ਵੀ ਇਹੋ ਜਿਹਾ ਗਾਇਰ ਨਹੀਂ ਕੀਤਾ ਦੇਖੋ ਮੈਨੂੰ ਲੱਗਦਾ ਜੀ ਇੱਥੇ ਥੱਲ ਜ਼ਰੂਰ ਪੈ ਸਕਦੀ ਆ ਜੇ ਪ੍ਰਸ਼ਾਸਨ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤੇ ਇਸ ਬਿਮਾਰੀ ਤੇ ਵੀ ਆਪਾਂ ਜ਼ਰੂਰ ਥੱਲ ਪਾ ਸਕਦੇ ਆ ਦੀ ਮੈਂ ਹਮੇਸ਼ਾ ਹੀ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਆ ਤਾਂ ਉਹਨਾਂ ਨੂੰ ਕੋਈ ਗੱਲ ਕਹਿਨੀ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ ਹਾਂ ਬਸ ਸਾਨੂੰ ਦੱਸਣ ਕਿਹੜੇ ਪਿੰਡ ਤੇ ਕਿਹੜੇ ਮਹੱਲੇ ਚ ਕਿਹੜੀ ਜਗ੍ਹਾ ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ ਤੇ ਅਸੀਂ ਉੱਥੇ ਜਰੂਰ ਪੜਤ ਰਹਾ ਆਪਣਾ ਕੰਟਰੋਲ ਕਰਾਂ। ਨਬਾ ਵਿਆਸਤੀ ਪ੍ਰੈਸ ਕਲੱਬ ਬਣਨ ਉਹ ਪੁਰਾਣਾ ਪਤਾ ਗਿਆ। ਬਹੁਤ ਵੱਡੀ ਗੱਲ ਹੈ। ਤੇ ਜਿਹਦੇ ਵਿੱਚ ਪ੍ਰਸ਼ਾਸਨ ਵੀ ਬੁਲਾਇਆ ਗਿਆ ਇਹਨਾਂ ਨੇ ਤੇ ਬੜੇ ਵਧੀਆ ਡਾਕਟਰ ਸਮਰਪਤ ਹੋਰ ਨੇ। ਸੁਝਾਵਤੇ ਨੇ ਉਹਦੇ ਹਰ ਇੱਕ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ ਉਹਨੇ ਜਿਹੜਾ ਨਿਚੋੜ ਦਿੱਤਾ ਹੈ ਕਿ ਸਿਸਟਮ ਦੇ ਵਿੱਚ ਉਹਦੇ ਨਸੇ ਨੇ ਇੱਕ ਸਿਸਟਮ ਦੀ ਦੇਣ ਉਹਦੇ ਵਿੱਚ ਸਾਰੇ ਸਿਮਨਾ ਸੋ ਜਿੰਨਾ ਚੰ ਤੁਸੀਂ ਸਾਰੇ ਰਲ ਕੇ ਇਸ ਕੋਰਡ ਨੂੰ ਜਦੋਂ ਵੱਡਾ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸਾਂ ਖੱਪ ਨਹੀਂ ਸਕਦੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰਾ ਸਿੰਘ ਦੀ ਨਗਰੀ ਦੇ ਪ੍ਰੈਸ ਕਲੱਬ ਨਾਲ ਭਾਣੇ ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਹੈ ਔਰ ਬਹੁਤ ਵਧੀਆ ਬੁਲਾ ਰਹੇ ਨੇ ਕੀਤਾ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ ਦਲਦਲੀ 'ਚ ਨੌਜਵਾਨ ਫਸੇ ਨੇ ਚੋਰੀਆਂ ਕਰਦੇ ਨੇ ਨਸ਼ਿਆਣੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ ਲਾਗੂ ਹੁਣ ਅਫਸਰ ਸਾਹਿਬ ਨੂੰ ਵੀ ਬੇਨਤੀ ਹੈ ਐਮਐਲ ਨੂੰ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਲੋਕੀ ਨਸ਼ਾ ਕਰਦੇ ਉਹਨੂੰ ਤੁਰੰਤ ਰੋਕਿਆ ਜਾਵੇ ਤਾਂ ਜੋ ਕ੍ਰਾਈਮ ਵੀ ਘੱਟ ਕੋਵੇ ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦਾ ਹਾਂ ਪ੍ਰੈਸ ਕਲੱਬ ਦਾ ਕਿ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਇਹ ਮੈਂ ਸ਼ਾਇਦ ਪੰਜਾਬ 'ਚ ਪਹਿਲਾ ਨਾਭਾ ਸ਼ਹਿਰ ਹੈ ਜਿੰਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ ਪ੍ਰੈਸ ਕਲੱਬ ਦਾ ਸੀ ਬਹੁਤ ਧੰਨਵਾਦ ਕਰਦਾ। ਪ੍ਰੈਸ ਕਲੱਬ ਨਾਭਾ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਹੈ। ਮੈਂ ਪਹਿਲਾਂ ਵੀ ਕਹਿ ਰਿਹਾ ਸੀ ਚਾਰ ਪੀਸ ਬੜੀਆਂ ਇੰਪੋਰਟੈਂਟ ਹੈ। ਪ੍ਰੈਸ ਪਬਲਿਕ ਪੁਲਿਸ ਐਂਡ politicians ਜੇ ਚਾਰੇ თან ਲੈਣ ਇਨਸਾ ਕੋਈ ਚੀਜ਼ ਨਹੀਂ ਕਿ ਮੁਕਤ ਨਾ ਹੋ ਸਕੇ ਸਾਰੇ ਅਗਰ ਇਸ ਨੂੰ ਪ੍ਰਾਇਓਰਟੀ ਤੇ ਲੈ ਲੈਣ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ ਮੈਂ ਪ੍ਰੈਸ ਕਲੱਬ ਨੂੰ ਮੁਬਾਰਕਵਾਦ ਵੀ ਦੇਣਾ ਤੇ ਬੇਨਤੀ ਕਰਨਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਬੇ ਨੂੰ ਘਟੋ-ਘਟਾ ਪਰਨਾ ਸ਼ੁਰੂ ਕਰੀਏ ਅੱਜ ਜਦੋਂ ਪ੍ਰੈਸ ਕਲੱਬ ਨੇ ਇਹ ਪ੍ਰਾਨਾ ਕੀਤਾ ਹੈ ਇਹ ਇੱਕ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਹੈ ਇਹਦੇ ਵਿੱਚ ਸਮਾਜ ਜਿਹੜਾ ਸਮਾਜ ਆ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੇਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਵੱਡਾ ਹੜਾ ਆਇਆ ਹੋਇਆ ਇੱਥੇ ਕੋਈ ਪੂਰਾ ਰੋਕ ਲੱਗੂਗੀ ਅਰਾ ਜੱਫਰ ਸਾਹਿਬਾਨ ਨੇ ਵੀ ਸਾਰਿਆਂ ਨੇ ਅਸੀਂ ਅੱਜ ਮਿਸਪਲ ਕਾਉਂਸਲਰ ਸਾਹਿਬਾਨ ਸਾਰੇ ਆਏ ਆ ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਉਪਰਾਲਾ ਕੀਤਾ ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਮੈਂਕਟਰੀ ਨੌਰਵੇ ਤੋਂ ਆਏ ਆ ਤੇ ਅੱਜ ਇੱਥੇ ਨਾਬਾ ਪ੍ਰੈਸ ਕਲੱਬ ਬਣੀ ਹੋਈ ਜਿਹੜਾ ਇਹ ਕੋਈ ਪ੍ਰੋਗਰਾਮ ਨਹੀਂ ਕਿਹਾ ਜਿਹੜਾ ਨਖਿਆਂ ਦੇ ਤੋਂ ਵੀ ਜਿਹੜਾ ਸੈਮੀਨਾਰ ਹੋਇਆ ਬਹੁਤ ਹੀ ਇੱਕ ਤੁਹਾਡਾ ਯੋਗ ਉਪਰਾਲਾ ਆ ਇਹ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਾਰ ਘਾੜ ਪੁੱਟ ਜਾਈਗੇ ਹਰੇਕ ਘਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਇੱਕ ਨਾ ਇੱਕ ਬੰਦਾ ਕੋਈ ਨਾ ਕੋਈ ਨਾ ਜਿਹੜੇ ਪਿਛੇ ਵੀ ਕਿਸੇ ਦੇ ਛੋਟੇ-ਭੋਟੇ ਵੱਡੇ ਕੋਈ ਨਾ ਸੇ ਤੋਂ ਦਰਾਸਦਾ ਉਸ ਐਕਚੁਅਲੀ ਜਿਹੜਾ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਲੱਬ ਦਾ ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ-ਨਾਲ ਜੋ ਨਸਿਆਂ ਤੋਂ ਜਿਹੜੇ ਗਰਸ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਤਾਂ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ ਤਾਂ ਕਿ ਤੇ ਜਾ ਕੇ ਉਹ 3 A ਜਿਹੜਾ ਰਿਕਾਰਡ ਹੈ ਉਹ ਖੜਾ ਸਿੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ ਤੋ ਜੇ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ ਬਾਹਰ ਨਸ਼ਾ ਹੈ ਵੀ ਹੈ ਪਰ ਉਸ ਨੂੰ ਇਹਨੇ ਵੱਡੇ ਪੱਧਰ ਤੇ ਹਾਈਲਾਈਟ ਕਰਨ ਦੀ بجائے ਉਹਦਾ ਸੋਲੂਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਉਹਦਾ ਉਹਦਾ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦਾ ਬੜੇ ਵੱਡੇ ਵੱਡੇ ਜਿਹੜੇ ਉੱਥੇ 올ਡ এজ ਹੋਮ ਨੇਗੇ ਉੱਥੇ ਜਿਹੜੇ ਬਜ਼ੁਰਗ ਨੇ ਜੋ ਜੋ ਬਹੁਤ ਸਾਲਾਂ ਤੋਂ ਨਸ਼ੇ ਨਾਲ ਗ੍ਰਸਤ ਨੇ ਉਹ ਉੱਥੇ ਰਹਿੰਦੇ ਨੇ ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ ਲੈਕਚਰ ਦੇ ਵਿੱਚ ਕਹਿ ਰਹੇ ਸੀ ਕਿ ਵੀ ਇੱਥੇ ਜਿਹੜਾ ਸਾਡਾ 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 ਸਮਾਜ ਹੈ ਨਾ ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਆਗੇ ਆਪਾਂ ਦੇਖਦੇ ਆਂਗੇ ਕੋਈ ਕੋਈ ਸ਼ਰਾਬੀ ਆ ਕੋਈ ਵੀ ਆਕਰ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਉਹ ਨਸ਼ਾ ਕਰ ਰਿਹਾ ਸੀ ਨਾ ਉਹ ਉਹ ਉਹਨੇ ਵੀਡੀਓ ਬਣਾ ਕੇ ਅਸੀਂ ਵਾਇਰਲ ਕਰ ਦਿਆ ਸਕੂਲ ਖੜੇ ਉਹਨੂੰ ਦੇਖੀ ਜਾਂਦੇ ਆ ਇਵਨ ਕਿ ਉਹਨੂੰ ਚੱਕਣ ਦੀ بجائے ਜਾਂਦੀ ਹੈ ਹੈਲਪ ਕਰਨ ਦੀ بجائے ਅਸੀਂ ਉਹ ਤਾਂ ਫਨ ਕਰ ਰਹੇ ਆ ਨਾ ਉਹ ਸਾਡਾ ਸਮਾਜ ਬਹੁਤ ਜ਼ਰੂਰੀ ਹੈ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਚੀਜ਼ਾਂ ਨੂੰ ਹੈਲਪ ਕਰੇ ਸਾਡੀਆਂ ਫੈਮਲੀਆਂ ਨੂੰ ਸਾਡਾ ਆਮ ਜਿਹੜਾ ਹੈਲਪ ਕਰੇ ਤਾਂ ਹੀ ਅਸੀਂ ਮਤਲਬ ਕੋਈ ਇੰਪੋਰਟ ਹੈ ਸਾਡਾ ਜਿਹੜਾ ਹੈਗਾ ਸ਼ੁਕਾਰਾ ਹੋ